ਹੈਗਾ ਹੁਸ਼ਰਪੁਰ ਵਿੱਚ ਅਸੀਂ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾ ਐਸਟੈਬਲਿਸ਼ ਕੀਤਾ ਹੈਗਾ ਤੇ ਮਨਜੋਤ ਸਿੰਘ ਸਾਹਿਬ ਵੱਲੋਂ ਸਰਕਾਰ ਵੱਲੋਂ ਰੀਸੈਂਟਲੀ ਜਿਹੜੇ ਹੈਗੇ ਪੰਜਾਬ ਦੇ ਹਰ ਜ਼ਿਲ੍ਹੇ ਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਐਸਟੈਬਲਿਸ਼ ਕਰਨ ਦਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤਾ ਗਿਆ ਸੀਗਾ ਤੇ ਉਸੇ ਲੜੀ ਵਿੱਚ ਜਿਹੜਾ ਹੈਗਾ ਉਹ ਸਾਡਾ ਪਹਿਲਾਂ ਸਾਈਬਰ ਕ੍ਰਾਈਮ ਸੈੱਲ ਚੱਲਦਾ ਸੀਗਾ ਉਹਨੂੰ ਐਜ਼ ਅ ਪੁਲਿਸ ਸਟੇਸ਼ਨ ਐਸਟੈਬਲਿਸ਼ ਕਰਦੇ ਹੋਏ ਜਿਹੜਾ ਹੈਗਾ ਇੱਥੇ ਆਪਣੇ ਪੁਲਿਸ ਲਾਈਨ ਦੇ ਨਾਲ ਜਿਹੜੀ ਬਿਲਡਿੰਗ ਹੈਗੀ ਇਹਦੇ ਵਿੱਚ ਪ੍ਰੋਪਰ ਐਸਟੈਬਲਿਸ਼ ਕੀਤਾ ਹੈਗਾ ਇਥੋਂ ਇਨਫੋਰਮਲੀ ਪਹਿਲਾਂ ਅਸੀਂ ਚਲਾ ਰਹੇ ਸੀ ਕਿ ਅੱਜ ਤੋਂ ਫਾਰਮਲੀ ਇੱਥੇ ਐਸ ਐਚ ਓ ਜਿਹੜੇ ਹੈਗੇ ਸਾਈਬਰ ਕ੍ਰਾਈਮ ਵੀ ਉਹਦਾ ਬਾਈ ਡਿਫਾਲਟ ਜਿਹੜਾ ਹੈ ਕਿ ਸਾਡੇ ਡੀ ਐਸ ਪੀ ਐਂਡ ਡੀ ਪੀ ਐਸ ਹੁੰਦੇ ਹੈਗੇ ਉਹਨਾਂ ਦੇ ਨਾਲ ਜਿਹੜੇ ਐਸ ਐਚ ਓ ਅਸੀਂ ਇੰਸਪੈਕਟਰ ਰੈਂਕ ਦੇ ਆਫਿਸ ਕਿਥੇ ਲਾਵਾਂਗੇ ਤੇ ਉਸ ਦੇ ਨਾਲ ਜਿਹੜਾ ਹੈਗਾ ਸਾਈਬਰ ਕ੍ਰਾਈਮ ਸੈੱਲ ਦਾ ਜਿਹੜੀ ਸਟਾਫ ਸੀਗਾ ਉਹਨੂੰ ਹੁਣ ਸਾਈਬਰ ਪੁਲਿਸ ਸਟੇਸ਼ਨ ਦੇ ਸਟਾਫ ਹੁੰਜੇ ਜਾਣਾ ਜਾਏਗਾ ਇਹ ਇਹ ਪੁਲਿਸ ਸਟੇਸ਼ਨ ਦੇ ਐਸਟੈਬਲਿਸ਼ ਹੋਣ ਦੇ ਨਾਲ ਜਿਹੜੇ ਸਾਈਬਰ ਕ੍ਰਾਈਮ ਜਾਂ ਆਈਟੀ ਰਿਲੇਟਡ ਜਿਹੜੇ ਮੁਕਦਮੇ ਹੈਗੇ ਉਹ ਇਸ ਪੁਲਿਸ ਸਟੇਸ਼ਨ 'ਚ ਡੈਡੀਕੇਟਿਡਲੀ ਦਰਜ ਹੋਣਗੇ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਹੈਗੀ ਉਹਦੇ ਵਾਸਤੇ ਜਿਹੜੀ ਮਹਾਰਤ ਟੈਕਨੀਕਲ ਮਹਾਰਤ ਚਾਹੀਦੀ ਤੇ ਸਾਰਾ ਡਿਜੀਟਲ ਇਨਵੈਸਟੀਗੇਟ ਕਰਨਾ ਹੁੰਦਾ ਔਰ ਸਾਰੀ ਚੀਜ਼ਾਂ ਹੈਗੀਆਂ ਉਹ ਵੀ ਇੱਥੇ ਹੀ ਕੀਤੀਆਂ ਜਾਣਗੀਆਂ ਸੋ ਦੈਟ ਕਿ ਉਹ ਜਿਹੜਾ ਸਾਈਬਰ ਕ੍ਰਾਈਮ ਰਿਲੇਟਡ ਕੇਸੇ ਹੈਗੇ ਉਹਨਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਜਲਦ ਨਿਆਂ ਦਿਲਾਇਆ ਜਾ ਸਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਕਾਨੂੰਨ ਦੇ ਅਨੁਸਾਰ ਸਜ਼ਾ ਦਿਵਾਈ ਜਾ ਸਕੇ ਕੀ ਸਰ ਇਹਦਾ ਵੀ ਟਾਈਮਿੰਗ ਹੈ ਵੀ ਕੀ ਇਹਦਾ ਵੀ ਨਹੀਂ ਜਿੱਦਾਂ ਬਾਕੀ ਪੁਲਿਸ ਸਟੇਸ਼ਨ ਹੈਗੇ ਸੇਮ ਪੁਲਿਸ ਸਟੇਸ਼ਨ ਆਪਣਾ ਹੈਗਾ ਇਹਦੀ ਪੁਲਿਸ ਸਟੇਸ਼ਨ ਦੀ ਕੋਈ ਟਾਈਮਿੰਗ ਨਹੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗੇ ਤੇ ਇੱਥੇ ਸਾਡੇ ਰਾਤ ਦਿਨ ਜਿਹੜਾ ਹੈਗਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਕਿ ਕਦੇ ਵੀ ਕੋਈ ਬੰਦਾ ਕਿਸੇ ਕੋਈ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੰਪਲੇਂਟ ਹੁੰਦੀ ਹੈਗੀ ਉਹ 24/7 ਜਦੋਂ ਮਰਜੀ ਇੱਥੇ ਇਮੀਡੀਏਟਲੀ ਆ ਕੇ ਆਪਣੇ ਹੁਸ਼ਿਆਰਪੁਰ ਪੁਲਿਸ ਸਟੇਸ਼ਨ ਦੇ ਨਾਲ ਜਿਹੜੀ ਹੈਗੀ ਆ ਬਿਲਡਿੰਗ ਹੈਗੀ ਤੇ ਇੱਥੇ ਆ ਕੇ ਆਪਣੀ ਕੰਪਲੇਂਟ ਰਿਪੋਰਟ ਕਰਾ ਸਕਦਾ ਹੈਗਾ ਤੇ ਸਾਡਾ ਸਟਾਫ 24 ਘੰਟੇ ਇੱਥੇ ਹਾਜ਼ਰ ਹੁੰਦਾ ਹੈ। ਜिले ਦਾ ਪਹਿਲਾ ਥਾਣਾ ਹੈਗਾ ਪੰਜਾਬ ਤੋਂ ਥਾਣੇ ਕਿ ਨਹੀਂ ਹੈਗੇ? ਨਹੀਂ ਰੀਸੈਂਟਲੀ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ ਹਰ ਜ਼ਿਲ੍ਹੇ 'ਚ ਹੀ ਮੋਸਟਲੀ ਇੱਕ ਪੁਲਿਸ ਸਟੇਸ਼ਨ ਨਾ ਦਿੱਤਾ ਗਿਆ ਹੈਗਾ ਤੇ ਸਾਰੇ ਜ਼ਿਲ੍ਹਿਆਂ 'ਚ ਪੁਲਿਸ ਸਟੇਸ਼ਨਸ ਐਸਟੈਬਲ ਤੇ ਜਿੱਦਾਂ ਡੈਡੀਕੇਟਿਡ ਬਿਲਡਿੰਗਸ ਜਿਹੜੀ ਹੈਗੀ ਮੁਹੱਈਆ ਕਰਾਈ ਜਾ ਰਹੀ ਹੈਗੀਆਂ ਤੇ ਹੁਸ਼ਿਆਰਪੁਰ ਚ ਮੈਂ ਸਮਝਦਾ ਕਿ ਬਾਕੀ ਸਾਰਿਆਂ ਤੋਂ ਜ਼ਿਆਦਾ ਆਪਣੇ ਕੋਲੇ ਬਿਲਡਿੰਗ ਇਨਫਰਾਸਟ੍ਰਕਚਰ ਤੇ ਸਪੇਸ ਅਵੇਲੇਬਲ ਹੈਗਾ ਡੈਡੀਕੇਟਿਡ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵਾਸਤੇ ਸਰ ਜਿੱਦਾਂ ਕਿ ਕੰਪਲੇਂਟ ਕਰਨ ਲਈ ਸੇਵ ਆਸਾਨਜ ਕੇਂਦਰ ਬਣਾਇਆ ਹੋਇਆ ਹੈ ਉੱਤੇ ਇਹ ਬੰਦੇ ਨੂੰ ਕਮਾਇਆ ਜਾਂਦਾ ਕਿ ਪਹਿਲਾਂ ਐਪਲੀਕੇਸ਼ਨ ਦੇ ਉਹ ਅਧਾਰ ਕਾਰਡ ਐਫੀਡਵਿਟ ਲੈ ਕੇ ਆ ਕਿ ਇਦਾਂ ਦਾ ਇੱਥੇ ਵੀ ਕੁਝ ਕੀਤਾ ਜਾਵੇਗਾ ਕਿ ਨੰਬਰ ਸਿੰਪਲੀ ਨਹੀਂ ਨਹੀਂ ਜਿੱਦਾਂ ਕੰਪਲੇਂਟ ਵਾਸਤੇ ਸਾਂਝ ਕੇਂਦਰ ਦੀ ਗੱਲ ਤੁਸੀਂ ਕਹਿ ਰਹੇ ਹੋ ਸਮਝ ਨਹੀਂ ਲੱਗੀ ਮੇਰੇ ਕੋਲ ਸਰ ਜਿੱਦਾਂ ਕਿ ਡਾਕੂਮੈਂਟ ਗਵਾ ਦਿੰਦਾ ਜਾਂ ATM ਵਗੈਰਾ ਗਵਾ ਦਿੰਦਾ ਪਹਿਲਾਂ ਸਾਂਝ ਕੇਂਦਰ ਜਾਂਦਾ ਸੀਗਾ ਕਿ ਮੇਰਾ ਪਰਸ ਗਮ ਹੋ ਗਿਆ ਹਾਂਜੀ ਉਹਨੂੰ ਫਿਰ ਵੀ ਕਮਾਇਆ ਜਾਂਦਾ ਯਾ ਐਫੀਡਵਿਟ ਲੈ ਕੇ ਆ ਉਸ ਤਰ੍ਹਾਂ ਵਗੈਰਾ ਨਹੀਂ ਕਮਾਇਆ ਨਹੀਂ ਜਾਂਦਾ ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਕਿਸੇ ਵੀ ਡਾਕੂਮੈਂਟ ਤੋਂ ਰਿਲੇਟਡ ਜਿੱਦਾਂ ਮੰਨ ਲਓ ਤੁਸੀਂ ਕਹੋਗੇ ਜੀ ਮੇਰਾ ਪਾਸਪੋਰ ਤੇ ਪਾਸਪੋਰਟ ਖੋਣ ਦਾ ਤੁਸੀਂ ਕੋਈ ਪ੍ਰੂਫ ਉੱਥੇ ਦਿਓਗੇ ਕਿ ਜੀ ਮੇਰਾ ਆ ਪਾਸਪੋਰਟ ਸੀਗਾ ਉਹਦਾ ਡਾਕੂਮੈਂਟ ਹੈਗਾ ਤੇ ਆ ਮੇਰਾ ਪਾਸਪੋਰਟ ਖੋ ਗਿਆ ਹੈਗਾ ਤੇ ਉਹਦੀ ਐਂਟਰੀ ਹੋ ਜਾਏਗੀ ਉਸ ਤੋਂ ਇਲਾਵਾ ਜਿਹਨਾਂ ਸਾਂਝ ਕੇਂਦਰ ਤੇ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੜੇ ਵਾਸਤੇ ਨਵੀਂ ਹੋਏਗੀ ਮਨ ਲੱਗਦਾ ਤੁਸੀਂ ਖੁਦ ਵੀ ਜਿਹੜੀ ਹੈਗੀ ਆਪਣੀ ਮਿਸਿੰਗ ਰਿਪੋਰਟ ਸਾਂਝ ਕੇਂਦਰ ਤੇ ਆਨਲਾਈਨ ਪੋਰਟਲ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ ਉਹਦੇ ਵਾਸਤੇ ਵੀ ਉਹ ਕੁਝ ਬੇਸਿਕ ਡਾਕੂਮੈਂਟਸ ਤੁਹਾਨੂੰ ਪੁੱਛਦੇ ਹੈਗੇ ਤੁਹਾਨੂੰ ਸਾਂਝ ਕੇਂਦਰ ਜਾਣ ਦੀ ਲੋੜ ਨਹੀਂ ਪੈਗੀ ਜੇ ਤੁਸੀਂ ਸਾਂਝ ਕੇਂਦਰ ਤੁਸੀਂ ਜਾ ਰਹੇ ਹੋ ਤੇ ਉਹ ਇੱਕ ਬੇਸਿਕ ਡਾਕੂਮੈਂਟ ਤੁਹਾਡੀ ਆਈਡੈਂਟੀਫਿਕੇਸ਼ਨ ਤੇ ਜਿਹੜਾ ਡਾਕੂਮੈਂਟ ਲੌਸ ਹੋਇਆ ਜਿੱਦਾਂ ਉਹਦਾ ਰਿਲੇਵੈਂਟ ਕੋਈ ਡਾਕੂਮੈਂਟ ਹੈਗਾ ਤੇ ਉਹ ਪੁੱਛ ਲੈਂਦੇ ਹੈ ਕਿ ਆਦਰਵਾਇਜ਼ ਕੋਈ ਇਦਾਂ ਦੀ ਗੱਲ ਨਹੀਂ ਹੈ ਜੀ ਇੱਥੇ ਜਿਹੜਾ ਹੈਗਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਜਦੋਂ ਜਦੋਂ ਤੁਸੀਂ ਆਓਗੇ ਸਾਈਬਰ ਰਿਲੇਟਿਡ ਕੋਈ ਵੀ ਆਫੈਂਸ ਤੁਸੀਂ ਰਿਪੋਰਟ ਕਰਨਾ ਤੇ ਉਹ ਸਾਡਾ ਨੋਟ ਵਾਲਾ ਪੁਆਇੰਟ ਹੈਗਾ ਇੱਥੇ 24 ਘੰਟੇ ਸਾਡਾ ਸਟਾਫ ਹਾਜ਼ਰ ਹੈਗਾ ਜਿਹੜੀ ਵੀ ਤੁਸੀਂ ਕੰਪਲੇਂਟ ਲਿਖ ਕੇ ਆਓਗੇ ਉਹ ਕੰਪਲੇਂਟ ਤੁਸੀਂ ਇੱਥੇ ਸਬਮਿਟ ਕਰਾ ਸਕਦੇ ਹੋ ਪਹਿਲੀ ਚੀਜ਼ ਦੂ ਮਾਂ ਜੋ ਡੀਜੀਪੀ ਸਾਫੇ ਡਾਇਰੈਕਸ਼ਨ ਤੇ ਏਡੀਜੀਪੀ ਪੀਪੀ ਜਿਹੜੇ ਹੈਗੇ ਫਰੂਕੀ ਸਾਹਿਬ ਉਹਨਾਂ ਦੀ ਨਿਗਰਾਨੀ ਹੇਠ ਇੱਕ ਪੰਜਾਬ ਗ੍ਰਿਵੈਂਸ ਡਿਵੀਜ਼ਨ ਡਿਵੀਜ਼ਨ ਦੇ ਨਾਮ ਤੋਂ ਪਜੀਡੀ ਦੇ ਨਾਮ ਤੋਂ ਪੋਰਟਲ ਚੱਲਦਾ ਹੈਗਾ ਜਿਹਦੇ ਤੇ ਤੁਸੀਂ ਮੇਰੇ ਦਫਤਰ ਆਣ ਦੀ ਆ ਥਾਣਾ ਜਾਣ ਦੀ ਲੋੜ ਨਹੀਂ ਤੁਸੀਂ ਆਨਲਾਈਨ ਆਪਣੀ ਕੰਪਲੇਂਟ ਸਬਮਿਟ ਕਰਵਾ ਸਕਦੇ ਹੋ ਤੇ ਆਨਲਾਈਨ ਕੰਪਲੇਂਟ ਸਬਮਿਟ ਹੋ ਜਾਈਗੀ ਉਹ ਕੰਪਲੇਂਟ ਇਮੀਡੀਏਟਲੀ ਜਿਹੜਾ ਹੈਗਾ ਕੰਸਰਨਟ ਆਫਿਸ ਚਲੀ ਜਾਏਗੀ ਤੇ ਇਸ ਕਰਕੇ ਆਨਲਾਈਨ ਤੇ ਆਫਲਾਈਨ ਦੋਨੋਂ ਆਪਸ਼ਨਸ अवेलेबल ਹੈਗੇ ਆਨਲਾਈਨ ਸਬਮਿਟ ਕਰਨ ਲਈ ਤੁਸੀਂ ਕੰਪਲੇਂਟ ਸਾਈਬਰ ਕ੍ਰਾਈਮ ਫਰੋਡ ਤੋਂ ਰਿਲੇਟਡ 1930 ਤੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਹੈਲਪਲਾਈਨ ਨੰਬਰ ਹੈਗਾ ਉੱਥੇ ਤੁਸੀਂ ਇਮੀਡੀਏਟਲੀ ਜਿਹੜਾ ਕੋਈ ਸਾਈਬਰ ਕ੍ਰਾਈਮ ਇਨਸੀਡੈਂਟ ਹੋ ਜਾਂਦਾ ਹੈਗਾ ਰਿਪੋਰਟ ਕਰਾਓ ਉਸ ਦੇ ਨਾਲ ਇੱਕ ਰਿਟਰਨ ਕੰਪਲੇਂਟ ਜਾਂ ਤਾਂ ਆਨਲਾਈਨ ਫੇਸ ਤੋਂ ਸਾਨੂੰ ਜਾਂ ਜਿਹੜਾ ਹੈਗਾ ਇੱਥੇ ਸਾਡੇ ਦਫ਼ਤਰ ਹਾਰਦੋਪੀ ਦੇ ਨਾਲ ਤੁਸੀਂ ਸਬਮਿਟ ਕਰਾ ਸਕਦੇ ਹੋ ਸਾਡੇ ਰਾਹੀਂ ਜਿਹੜੀ ਮੈਂ ਰਿਕਵੈਸਟ ਕਰਨਾ ਚਾਹੁੰਗਾ ਕਿ ਸਾਈਬਰ ਕ੍ਰਾਈਮ ਜਦੋਂ ਹੁੰਦਾ ਹੈਗਾ ਉਹਨੂੰ ਐਜ ਸੂਨ ਐਜ਼ ਪੋਸੀਬਲ ਸਾਨੂੰ ਰਿਪੋਰਟ ਕੀਤਾ ਜਾਏ ਸੋ ਥੈਟ ਕਿ ਅਸੀਂ ਉਤੋਂ ਵੱਧ ਤੋਂ ਪੁਰ ਦੇ ਲੋਕਾਂ ਨੂੰ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾਲ ਸਮਰਪਿਤ ਕੀਤਾ ਗਿਆ ਹੈਗਾ ਮਨਜੋਗ ਬੀਜੀਪੀ ਪੰਜਾਬ ਸਾਹਿਬ ਦੇ ਡਾਇਰੈਕਸ਼ਨਸ ਤੇ ਏਡੀਜੀਪੀ ਸਾਈਬਰ ਕ੍ਰਾਈਮ ਤੇ ਡੀਆਈਜੀ ਜਲੰਧਰ ਰੈਜੀਨ ਦੇ ਡਾਇਰੈਕਸ਼ਨ ਤੇ ਜਿਹੜਾ ਹੈਗਾ ਹੁਸ਼ਰਪੁਰ ਵਿੱਚ ਅਸੀਂ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾਲ ਐਸਟੈਬਲਿਸ਼ ਕੀਤਾ ਹੈਗਾ ਤੇ ਮਨਜੋਗ ਸੀਐਮ ਸਾਹਿਬ ਵੱਲੋਂ ਸਰਕਾਰ ਵੱਲੋਂ ਰੀਸੈਂਟਲੀ ਜਿਹੜੇ ਹੈਗੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਐਸਟੈਬਲਿਸ਼ ਕਰਨ ਦਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤਾ ਗਿਆ ਸੀਗਾ ਤੇ ਉਸੇ ਲੜੀ ਵਿੱਚ ਜਿਹੜਾ ਹੈਗਾ ਉਹ ਸਾਡਾ ਪਹਿਲਾਂ ਸਾਈਬਰ ਕ੍ਰਾਈਮ ਸੈੱਲ ਚੱਲਦਾ ਸੀਗਾ ਉਹਨੂੰ ਐਜ਼ ਅ ਪੁਲਿਸ ਸਟੇਸ਼ਨ ਐਸਟੈਬਲਿਸ਼ ਕਰਦੇ ਹੋਏ ਜਿਹੜਾ ਹੈਗਾ ਇੱਥੇ ਆਪਣੇ ਪੁਲਿਸ ਲਾਈਨ ਦੇ ਨਾਲ ਜਿਹੜੀ ਬਿਲਡਿੰਗ ਹੈਗੀ ਇਹਦੇ ਵਿੱਚ ਪ੍ਰੋਪਰ ਐਸਟੈਬਲਿਸ਼ ਕੀਤਾ ਹੈਗਾ ਇੱਥੋਂ ਇਨਫੋਰਮਲੀ ਪਹਿਲਾਂ ਅਸੀਂ ਚਲਾ ਰਹੇ ਸੀਗੇ ਅੱਜ ਤੋਂ ਫਾਰਮਲੀ ਇੱਥੇ ਐਸ ਐਚ ਓ ਜਿਹੜੇ ਹੈਗੇ ਸਾਈਬਰ ਕ੍ਰਾਈਮ ਵੀ ਉਹਦਾ ਬਾਈ ਡਿਫਾਲਟ ਜਿਹੜਾ ਹੈਗੇ ਸਾਡੇ ਡੀ ਐਸ ਪੀ ਐਂਡ ਡੀ ਪੀ ਐਸ ਹੁੰਦੇ ਹੈਗੇ ਉਹਨਾਂ ਦੇ ਨਾਲ ਜਿਹੜੇ ਐਸ ਐਚ ਓ ਅਸੀਂ ਇੰਸਪੈਕਟਰ ਰੈਂ ਤੇ ਉਸਦੇ ਨਾਲ ਜਿਹੜਾ ਹੈਗਾ ਸਾਈਬਰ ਕ੍ਰਾਈਮ ਸੈੱਲ ਦਾ ਜਿਹੜੀ ਸਟਾਫ ਸੀਗਾ ਉਹਨੂੰ ਹੁਣ ਸਾਈਬਰ ਪੁਲਿਸ ਸਟੇਸ਼ਨ ਦੇ ਸਟਾਫ ਵਜੋਂ ਜੁੜਾ ਜਾਏਗਾ ਤੇ ਇਹਦੇ ਪੁਲਿਸ ਸਟੇਸ਼ਨ ਦੇ ਐਸਟੈਬਲਿਸ਼ ਹੋਣ ਦੇ ਨਾਲ ਜਿਹੜੇ ਸਾਈਬਰ ਕ੍ਰਾਈਮ ਜਾਂ ਆਈਟੀ ਰਿਲੇਟਡ ਜਿਹੜੇ ਮੁਕਦਮੇ ਹੈਗੇ ਉਹ ਇਸ ਪੁਲਿਸ ਸਟੇਸ਼ਨ 'ਚ ਡੈਡੀਕੇਟਿਡਲੀ ਦਰਜ ਹੋਣਗੇ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਹੈਗੀ ਉਹਦੇ ਵਾਸਤੇ ਜਿਹੜੀ ਮਹਾਰਤ ਟੈਕਨੀਕਲ ਮਹਾਰਤ ਚਾਹੀਦੀ ਤੇ ਸਾਰਾ ਡਿਜੀਟਲ ਇਨਵੈਸਟੀਗੇਟ ਕਰਨਾ ਹੁੰਦਾ ਔਰ ਸਾਰੇ ਚੀਜ਼ਾਂ ਹੈਗੀਆਂ ਉਹ ਵੀ ਇੱਥੇ ਹੀ ਕੀਤੀਆਂ ਜਾਣਗੀਆਂ ਸੋ ਥੈਟ ਕਿ ਉਹ ਜਿਹੜਾ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੇਸੇਜ ਹੈਗੇ ਉਹਨਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਜਲਦ ਨਿਆਂ ਦਿਲਾਇਆ ਜਾ ਸਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਦਿਵਾਈ ਜਾ ਸਕੇ ਕੀ ਕਰੇਗਾ ਵੀ ਟਾਈਮਿੰਗ ਕਰੇਗਾ ਵੀ ਕੀ ਨਹੀਂ ਦੇਖੋ ਜਿੱਦਾਂ ਬਾਕੀ ਪੁਲਿਸ ਸਟੇਸ਼ਨ ਹੈਗੇ ਸੇਮ ਪੁਲਿਸ ਸਟੇਸ਼ਨ ਆਪਣਾ ਹੈਗਾ ਇਹਦੀ ਪੁਲਿਸ ਸਟੇਸ਼ਨ ਦੀ ਕੋਈ ਟਾਈਮਿੰਗ ਨਹੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗੇ ਤੇ ਇੱਥੇ ਸਾਡੇ ਰਾਤ ਦਿਨ ਜਿਹੜਾ ਹੈਗਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਕਿ ਕਦੇ ਵੀ ਕੋਈ ਬੰਦਾ ਕਿਸੇ ਕੋਈ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੰਪਲੇਂਟ ਹੁੰਦੀ ਹੈਗੀ ਉਹ 24/7 ਜਦੋਂ ਮਰਜੀ ਇੱਥੇ ਇਮੀਡੀਏਟਲੀ ਆ ਕੇ ਆਪਣੇ ਹੁਸ਼ਿਆਰਪੁਰ ਪੁਲਿਸ ਸਟੇਸ਼ਨ ਦੇ ਨਾਲ ਜਿਹੜੀ ਹੈਗੀ ਆ ਬਿਲਡਿੰਗ ਹੈਗੀ ਤੇ ਇੱਥੇ ਆ ਕੇ ਆਪਣੀ ਕੰਪਲੇਂਟ ਰਿਪੋਰਟ ਕਰਾ ਸਕਦਾ ਹੈਗਾ ਤੇ ਸਾਡਾ ਸਟਾਫ 24 ਘੰਟੇ ਇੱਥੇ ਹਾਜ਼ਰ ਰਹਿੰਦਾ ਹੈ। ਜਿਲ੍ਹੇ ਦਾ ਪਹਿਲਾਂ ਥਾਣਾ ਹੈਗਾ ਪੰਜਾਬ ਤੋਂ ਥਾਣੇ ਕਿ ਨਹੀਂ ਹੈਗੇ? ਨਹੀਂ ਰੀਸੈਂਟਲੀ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ ਹਰ ਜ਼ਿਲ੍ਹੇ 'ਚ ਹੀ ਮੋਸਟਲੀ ਇੱਕ ਪੁਲਿਸ ਸਟੇਸ਼ਨ ਦਿੱਤਾ ਗਿਆ ਹੈਗਾ। ਤੇ ਸਾਰੇ ਜ਼ਿਲ੍ਹਿਆਂ 'ਚ ਪੁਲਿਸ ਸਟੇਸ਼ਨਸ ਐਸਟੈਬਲਿਸ਼ ਕੀਤੇ ਜਾ ਰਹੇ ਹਨ ਤੇ ਜਿਦਾ ਡੈਡੀਕੇਟਡ ਬਿਲਡਿੰਗਸ ਜਿਹੜੀ ਹੈਗੀ ਮੁਹੱਈਆ ਕਰਾਈ ਜਾ ਰਹੀ ਹੈਗੀ ਤੇ ਹੁਸ਼ਿਆਰਪੁਰ 'ਚ ਮੈਂ ਸਮਝਦਾ ਕਿ ਬਾਕੀ ਸਾਰਿਆਂ ਤੋਂ ਜ਼ਿਆਦਾ ਆਪਣੇ ਕੋਲੇ ਬਿਲਡਿੰਗ ਇਨਫਰਾਸਟ੍ਰਕਚਰ ਤੇ ਸਪੇਸ ਅਵੇਲੇਬਲ ਹੈਗਾ ਡੈਡੀਕੇਟਡ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵਾਸਤੇ ਸੋ ਜਿੱਦਾਂ ਕਿ ਕੰਪਲੇਨਟ ਲਗਾਉਣ ਲਈ ਸੇਵ ਆਸਾਨਜ ਕੇਂਦਰ ਬਣਾਏ ਹੋਏ ਨੇ ਉਤੇ ਬੰਦੇ ਨੂੰ ਕਮਾਇਆ ਜਾਂਦਾ ਕਿ ਪਹਿਲਾਂ ਐਪਲੀਕੇਸ਼ਨ ਦੇ ਉਧਾਰ ਕਾਰਡ ਐਫੀਡੇਵਿਟ ਲੈ ਕੇ ਆ ਕਿ ਇਦਾਂ ਦਾ ਇੱਥੇ ਵੀ ਕੁਝ ਕੀਤਾ ਜਾਵੇਗਾ ਕਿ ਨਵੀਂ ਸਿੰਪਲੀ ਨਹੀਂ ਨਹੀਂ ਜਿੱਦਾਂ ਕੰਪਲੇਂਟ ਵਾਸਤੇ ਸਾਂਝ ਕੇਂਦਰ ਦੀ ਗੱਲ ਤੁਸੀਂ ਕਹਿ ਰਹੇ ਹੋ ਸਮਝ ਨਹੀਂ ਲੱਗੀ ਮੇਰੇ ਕੋਲ ਸਰ ਜਿੱਦਾਂ ਕਿ ਡਾਕੂਮੈਂਟ ਗਵਾ ਜਾਂਦਾ ਜਾਂ ATM ਵਗੈਰਾ ਗਵਾ ਦਿੰਦਾ ਪਹਿਲਾਂ ਸਾਂਝ ਕੇਂਦਰ ਜਾਂਦਾ ਸੀਗਾ ਕਿ ਮੇਰਾ ਪਰਸ ਗੁੰਮ ਹੋ ਗਿਆ ਹਾਂਜੀ ਉਹਨੂੰ ਫਿਰ ਵੀ ਕਮਾਇਆ ਜਾਂਦਾ ਯਾਫੀਡੇਵਿਟ ਲੈ ਕੇ ਆ ਉਸ ਤਾਂ ਵਗੈਰਾ ਨਹੀਂ ਕਮਾਇਆ ਨਹੀਂ ਜਾਂਦਾ ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਕਿਸੇ ਵੀ ਡਾਕੂਮੈਂਟ ਤੋਂ ਰਿਲੇਟਿਡ ਜਿੱਦਾਂ ਮੰਨ ਲਓ ਤੁਸੀਂ ਕਹੋ ਕਿ ਜੀ ਮੇਰਾ ਪਾਸਪੋਰਟ ਖੋ ਗਿਆ ਤੇ ਪਾਸਪੋਰਟ ਖੋਣ ਦਾ ਤੁਸੀਂ ਕੋਈ ਪ੍ਰੂਫ ਇੱਥੇ ਦਿਓਗੇ ਕਿ ਜੀ ਮੇਰਾ ਆ ਪਾਸਪੋਰਟ ਸੀਗਾ ਉਹਦਾ ਡਾਕੂਮੈਂਟ ਹੈਗਾ ਤੇ ਆ ਮੇਰਾ ਪਾਸਪੋਰਟ ਖੋ ਗਿਆ ਹੈਗਾ ਤੇ ਉਹਦੀ ਐਂਟਰੀ ਹੋ ਜਾਏਗੀ ਉਸ ਤੋਂ ਇਲਾਵਾ ਜ ਜਨਾ ਸਾਂਝ ਕੇਂਦਰ ਤੇ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੜੇ ਵਾਸਤੇ ਨਵੀਂ ਹੋਏਗੀ ਮਨ ਲੱਗਦਾ ਤੁਸੀਂ ਖੁਦ ਵੀ ਜਿਹੜੀ ਹੈਗੀ ਆਪਣੀ ਮਿਸਿੰਗ ਰਿਪੋਰਟ ਸਾਂਝ ਕੇਂਦਰ ਦੇ ਆਨਲਾਈਨ ਪੋਰਟਲ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ ਉਹਦੇ ਵਾਸਤੇ ਵੀ ਉਹ ਕੁਝ ਬੇਸਿਕ ਡਾਕੂਮੈਂਟਸ ਤੁਹਾਨੂੰ ਪੁੱਛਦੇ ਹੈਗੇ ਤੁਹਾਨੂੰ ਸਾਂਝ ਕੇਂਦਰ ਜਾਣ ਦੀ ਵੀ ਲੋੜ ਨਹੀਂ ਹੈਗੀ ਜਿੰਨੇ ਸਾਂਝ ਕੇ ਅੰਦਰ ਤੁਸੀਂ ਜਾ ਰਹੇ ਹੋ ਤੇ ਉਹ ਇੱਕ ਬੇਸਿਕ ਡਾਕੂਮੈਂਟ ਤੁਹਾਡੀ ਆਈਡੈਂਟੀਫਿਕੇਸ਼ਨ ਤੇ ਜਿਹੜਾ ਡਾਕੂਮੈਂਟ ਲੌਸ ਹੋਇਆ ਜਿਸ ਦਾ ਉਹਦਾ ਰਿਲੇਵੈਂਟ ਕੋਈ ਡਾਕੂਮੈਂਟ ਹੈਗਾ ਤੇ ਉਹ ਪੁੱਛ ਲੈਂਦੇ ਹੈਗੇ ਆਦਰਵਾਇਸ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਇੱਥੇ ਜਿਹੜਾ ਹੈਗਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਜਦੋਂ ਜਦੋਂ ਤੁਸੀਂ ਆਓਗੇ ਸਾਈਬਰ ਰਿਲੇਟਿਡ ਕੋਈ ਵੀ ਆਫੈਂਸ ਤੁਸੀਂ ਰਿਪੋਰਟ ਕਰਨਾ ਤੇ ਉਹ ਸਾਡਾ ਨੋਟਵਰਥ ਪੁਆਇੰਟ ਹੈਗਾ ਇੱਥੇ 24 ਘੰਟੇ ਸਾਡਾ ਸਟਾਫ ਹਾਜ਼ਰ ਹੈਗਾ ਜਿਹੜੀ ਵੀ ਤੁਸੀਂ ਕੰਪਲੇਂਟ ਲਿਖ ਕੇ ਆਓਗੇ ਉਹ ਕੰਪਲੇਂਟ ਤੁਸੀਂ ਇੱਥੇ ਸਬਮਿਟ ਕਰਾ ਸਕਦੇ ਹੋ ਪਹਿਲੀ ਚੀਜ਼ ਦੂ ਮਾਂ ਜੋ ਬੀਜੀਪੀ ਸਾਬ ਦੇ ਡਾਇਰੈਕਸ਼ਨ ਤੇ ਏਡੀਜੀਪੀ ਪੀਪੀ ਜਿਹੜੇ ਹੈਗੇ ਫਰੂਕੀ ਸਾਹਿਬ ਉਹਨਾਂ ਦੀ ਨਿਗਰਾਨੀ ਹੇਠ ਇੱਕ ਪੰਜਾਬ ਗ੍ਰਿਵੈਂਸ ਡਿਵੀਜ਼ਨ ਦੇ ਨਾਮ ਤੋਂ ਪਜੀਡੀ ਦੇ ਨਾਮ ਤੋਂ ਪੋਰਟਲ ਚੱਲਦਾ ਹੈਗਾ ਜਿਹਦੇ ਤੇ ਤੁਸੀਂ ਮੇਰੇ ਦਫਤਰ ਆਣ ਦੀ ਆ ਥਾਣੇ ਜਾਣ ਦੀ ਲੋੜ ਨਹੀਂ ਤੁਸੀਂ ਆਨਲਾਈਨ ਆਪਣੀ ਕੰਪਲੇਂਟ ਸਬਮਿਟ ਕਰਵਾ ਸਕਦੇ ਹੋ ਤੇ ਆਨਲਾਈਨ ਕੰਪਲੇਂਟ ਸਬਮਿਟ ਹੋ ਜਾਈਗੀ ਉਹ ਕੰਪਲੇਂਟ ਇਮੀਡੀਏਟਲੀ ਜਿਹੜਾ ਹੈਗਾ ਕਨਸਰਟ ਆਫਿਸ ਚਲੀ ਜਾਏਗੀ ਇਸ ਕਰਕੇ ਆਨਲਾਈਨ ਤੇ ਆਫਲਾਈਨ ਦੋਨੋਂ ਆਪਸ਼ਨ ਸੈਲੇਬਲ ਹੈਗੇ ਆਨਲਾਈਨ ਸਬਮਿਟ ਕਰਾਣੇ ਤੁਸੀਂ ਕੰਪਲੇਂਟ ਤੇ ਸਾਈਬਰ ਕ੍ਰਾਈਮ ਫਰੋਡ ਰਿਲੇਟਡ 1930 ਤੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਹੈਲਪਲਾਈਨ ਨੰਬਰ ਹੈਗਾ ਉੱਥੇ ਤੁਸੀਂ ਇਮੀਡੀਏਟਲੀ ਜਿਹੜਾ ਕੋਈ ਸਾਈਬਰ ਕ੍ਰਾਈਮ ਇਨਸੀਡੈਂਟ ਹੋ ਜਾਂਦਾ ਹੈਗਾ ਰਿਪੋਰਟ ਕਰਾਓ ਉਸਦੇ ਨਾਲ ਇੱਕ ਰਿਟਰਨ ਕੰਪਲੇਂਟ ਜਾਂ ਤਾਂ ਆਨਲਾਈਨ ਫੇਸ ਤੋਂ ਸਾਨੂੰ ਜਾਂ ਜਿਹੜਾ ਹੈਗਾ ਇੱਥੇ ਸਾਡੇ ਦਫ਼ਤਰ ਹਾਰਦੋਪੀ ਦੇ ਨਾਲ ਤੁਸੀਂ ਸਬਮਿਟ ਕਰਾ ਸਕਦੇ ਹੋ ਸਾਡੇ ਰਹੀਂ ਜਿਹੜੀ ਮੈਂ ਰਿਕੁਐਸਟ ਕਰਨਾ ਚਾਹੁੰਗਾ ਕਿ ਸਾਈਬਰ ਕ੍ਰਾਈਮ ਜਦੋਂ ਹੁੰਦਾ ਹੈਗਾ ਉਹਨੂੰ ਐਜ ਸੂਨ ਐਜ਼ ਪੋਸੀਬਲ ਸਾਨੂੰ ਰਿਪੋਰਟ ਕੀਤਾ ਜਾਏ ਸੋ ਥੈਟ ਕਿ ਅਸੀਂ ਉਤੋਂ ਵੱਧ ਤੋਂ ਵੱਧ ਉੱਚੇ ਮਦਦ ਕਰਕੇ ਇਨਵੈਸਟੀਗੇਸ਼ਨ ਕਰ ਸਕੀਏ ਠੀਕ ਥੈਂਕ ਯੂ ਬਹੁਤ ਦੇ ਲੋਕਾਂ ਨੂੰ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾ ਸਮਰਪਿਤ ਕੀਤਾ ਗਿਆ ਹੈਗਾ ਮਾਨਯੋਗ ਬੀ ਜੀ ਪੀ ਪੰਜਾਬ ਸਾਹਿਬ ਦੇ